ਫੋਨ ਤੇ ਹੀ ਹੈ ਜਿਹੜਾ ਆਉਂਦਾ ਸੀ, ਫੋਨ ਤੇ ਗੱਲ ਹੁੰਦੀ ਸੀ ਮੰਗਲਵਾਰ ਤੇ ਸ਼ਨੀਵਾਰ। ਤੇ ਅਦਾਲਤਾਂ ਤੇ ਵਿਸ਼ਵਾਸ ਆ ਸਾਨੂੰ, ਗੁਰੂ ਤੇ ਵਿਸ਼ਵਾਸ ਆ। ਉਸ ਦਿਨ ਪੱਪਲ ਇੱਥੇ ਆਈ ਨਹੀਂ ਸੀ, ਪੱਪਲ ਸ਼ਾਮ ਦੇ ਟਾਈਮ ਪਹੁੰਚਦਾ।
ਅੱਜ ਅੰਮ੍ਰਿਤਪਾਲ ਦੇ ਸਾਥੀ ਪੱਪਲਪ੍ਰੀਤ ਹੋਣਾ ਨੂੰ ਜਿਹੜਾ ajnala ਕੋਰਟ 'ਚ ਪੇਸ਼ ਕੀਤਾ ਜਾਣਾ, ਲੇਕਿਨ ਉਸ ਤੋਂ ਪਹਿਲਾਂ ਹੀ ਅਮ- ਜੋ ਪੱਪਲਪ੍ਰੀਤ ਦੇ ਮਾਤਾ ਸ਼੍ਰੀ ਨੇ, ਉਹ ਵੀ ਇੱਥੇ ਆਏ ਨੇ, ਉਹਨਾਂ ਨਾਲ ਵੀ ਗੱਲ ਕਰਦੇ ਕਿ ਉਹਨਾਂ ਦਾ ਕੀ ਕਹਿਣਾ ਹੈ।
ਜੇਲ੍ਹਾਂ ਵੀ ਨੇੜੇ ਦੀਆਂ ਚ ਰੱਖਿਆ ਜਾਵੇ, ਕਮ ਸੇ ਕਮ ਮਿਲਣਾ ਸਾਡੇ ਲਈ ਸੌਖਾ ਹੋ ਜਾਵੇ।
ਜਿਸ ਤਰ੍ਹਾਂ ਹੁਣ ਪੰਜਾਬ ਲਿਆਂਦਾ ਜਾ ਰਿਹਾ ਸੀ, ਕਹਿ ਸਕਦੇ ਕਿ ਪਰਿਵਾਰਾਂ ਦੇ ਲਈ ਘੱਟੋ ਘੱਟ ਇੱਕ ਰਾਹਤ ਜ਼ਰੂਰ ਹੈ ਕਿ ਉਹ ਕਿਤੇ ਸਮੇਂ ਸਮੇਂ ਤੇ ਮਿਲ ਸਕਦੇ ਆ।
ਹਾਂ, ਬਿਲਕੁਲ ਬਿਲਕੁਲ ਜੀ, ਦੋ ਸਾਲ ਬਾਅਦ ਉੱਥੇ ਜਾਣਾ ਬਹੁਤ ਔਖਾ ਸੀ, ਜਿਹੜਾ ਅਸੀਂ ਹੁਣ ਸੌਖਾ ਮਿਲ ਸਕਦੇ ਹਾਂ।
ਅੱਛਾ, ਤੁਹਾਡੀ ਕੋਈ ਗੱਲਬਾਤ ਹੋਈ ਹੈ ਜੀ ਕੋਈ ਅਹ, ਅੱਜ ਕੱਲ੍ਹ ਰਾਤ ਦੇ ਕੋਈ ਆਏ?
ਨਹੀਂ ਜੀ ਨਹੀਂ, ਉੱਥੋਂ ਮੇਰੀ ਫੋਨ ਤੇ ਹੀ ਹੈ ਜਿਹੜਾ ਆਉਂਦਾ ਸੀ, ਫੋਨ ਤੇ ਗੱਲ ਹੁੰਦੀ ਸੀ ਮੰਗਲਵਾਰ ਤੇ ਸ਼ਨੀਵਾਰ। ਉਸ ਤੋਂ ਬਾਅਦ ਕੋਈ ਫੋਨ ਤੇ ਗੱਲ ਨਹੀਂ ਹੋਈ
ਅੱਛਾ ਮਤਲਬ ਇੱਕ ਸਵਾਲ ਹੈ, ਜਿਹੜੇ ਪਹਿਲਾਂ ਸਾਥੀ ਜਿਹੜੇ ਅੰਮ੍ਰਿਤਪਾਲ ਦੇ ਤੋਂ ਐਨਐਸਏ ਮਿਆਦ ਖਤਮ ਹੋਣ ਤੇ ਲਿਆਂਦੇ ਗਏ ਆ, ਪੁਲਿਸ ਨੇ ਅਦਾਲਤ ਅੰਦਰ ਕਿਹਾ ਕਿ ਇਹਨਾਂ ਕੋਲ ਹਥਿਆਰ ਬਰਾਮਦ ਕਰਨੇ, ਮੋਬਾਈਲ ਬਰਾਮਦ ਕਰਨੇ ਆ।
ਜੀ। ਹਾਂਜੀ,
ਇਹੀ ਦਲੀਲ ਅੱਜ ਅ, ਜਿਹੜੀ ਹੈ ਪੱਪਲਪ੍ਰੀਤ ਦੇ ਲਈ ਵੀ ਦਿੱਤੀ ਜਾਣੀ ਹੈ। ਕਿਵੇਂ ਦੇਖਦੇ ਹੋ ਕਿ ਜਦੋਂ ਗ੍ਰਿਫਤਾਰ ਕੀਤਾ ਗਿਆ ਸੀ, ਹਥਿਆਰ ਸੀ ਉਹਨਾਂ ਕੋਲੇ ਜਾਂ ਮੋਬਾਈਲ ਸੀ, ਉਦੋਂ ਲੈ ਲਏ ਸੀ ਪੁਲਿਸ?
ਬਿਲਕੁਲ ਨਹੀਂ, ਸਵਾਏ ਗਾਤਰਿਆਂ ਤੋਂ ਉਹਨਾਂ ਕੋਲ ਕੁਛ ਨਹੀਂ ਸੀ। ਤੁਸੀਂ ਵੀਡੀਓ ਤੱਕ ਵੇਖਦੇ ਰਹੇ ਜੇ, ਕੁਛ ਨਹੀਂ ਸੀ ਹੈਗਾ ਉਹਨਾਂ ਕੋਲ, ਨਾ ਕੁਛ ਹੈਗਾ
ਪਰ ਸਭ ਤੋਂ ਨੇੜੇ ਆ ਰਹੇ ਨਾ ਅ, ਅੰਮ੍ਰਿਤਪਾਲ ਹੋਣਾ ਦੇ ਸਭ ਤੋਂ ਨੇੜੇ ਤੇ ਇਹੋ ਹੀ ਰਹੇ ਅਖੀਰ ਅਖੀਰ ਤੱਕ।
ਨੇੜੇ। ਫਿਰ ਜਦੋਂ ਦੋਵੇਂ ਜਾਣੇ ਇੱਕ ਸਾਈਡ ਤੇ ਚਲੇ ਗਏ ਗੱਡੀ ਦੇ ਵਿੱਚ, ਤੇ ਫਿਰ ਆਪਣੇ ਆਪ ਨੇੜੇ ਹੋ ਗਏ ਨਾ।
ਮਾਤਾ ਜੀ, ਭੁੱਖ ਹੜਤਾਲ ਵੀ ਰੱਖੀ ਹੈ ਬਾਜੇਕੇ ਹੋਰਾਂ ਦੀ, ਇੱਕ ਆਡੀਓ ਵਾਇਰਲ ਹੋ ਰਹੀ ਹੈ, ਬਠਿੰਡਾ ਜੇਲ੍ਹ ਦੇ ਵਿੱਚ ਉਹਨਾਂ ਨੇ ਭੁੱਖ ਹੜਤਾਲ ਰੱਖੀ ਹੈ।
ਹਾਂਜੀ,
ਕਿਵੇਂ ਦੇਖ ਰਹੇ ਹੋ ਇਸ ਨੂੰ ਕਿ ਉਹਨਾਂ ਨੂੰ ਜਿਹੜੀਆਂ ਜ਼ਰੂਰੀ ਚੀਜ਼ਾਂ ਨੇ, ਸਹੂਲਤਾਂ ਨੇ, ਇੱਥੋਂ ਤੱਕ ਕਿ ਗੁਰੂ ਘਰ ਮੱਥਾ ਟੇਕਣ ਵੀ ਨਹੀਂ ਜਾਣਾ ਜਾਣ ਦਿੱਤਾ ਜਾ ਰਿਹਾ?
ਨਹੀਂ ਨਹੀਂ ਜਾ ਰਹੇ।
ਪਰ ਚਲੋ ਉਹ ਜੋ ਬਣਦੀਆਂ ਸਾਰੀਆਂ ਕਾਰਵਾਈਆਂ ਉਹ ਸਰਕਾਰ ਨੂੰ ਚਲੋ ਕਰਨੀਆਂ ਚਾਹੀਦੀਆਂ, ਜੋ ਉਹਨਾਂ ਨੂੰ ਮਿਲਣਾ ਚਾਹੀਦਾ ਉਹ ਮਿਲਣਾ ਚਾਹੀਦਾ।
ਜੀ।
ਤਾਂ ਬਿਲਕੁਲ ਇਹ ਨੇ
ਅੱਛਾ, ਹੁਣ ਜਿਵੇਂ ਐਨਐਸਏ ਦੀ ਮਿਆਦ ਖਤਮ ਹੋ ਗਈ ਆ, ਪੱਪਲਪ੍ਰੀਤ ਨੂੰ ਅੱਜ ਲਿਆਂਦਾ ਜਾ ਰਿਹਾ, ਉਮੀਦ ਹੈਗੀ ਹੈ ਸਰਕਾਰਾਂ ਦੇ ਕੋਲੋਂ, ਅਦਾਲਤਾਂ ਦੇ ਕੋਲੋਂ ਕਿ ਇਨਸਾਫ ਜਿਹੜਾ ਮਿਲੂਗਾ?
ਉਮੀਦ ਦੋ ਉਮੀਦ।
ਮਿਲੂਗਾ, ਜ਼ਰੂਰ ਮਿਲੂਗਾ। ਅਦਾਲਤਾਂ ਤੇ ਵਿਸ਼ਵਾਸ ਆ ਸਾਨੂੰ, ਗੁਰੂ ਤੇ ਵਿਸ਼ਵਾਸ ਆ। ਜੇ ਸਾਡੇ ਗੁਰੂ ਨੇ ਇੱਥੋਂ ਤੱਕ ਅੱਜ ਲਿਆਂਦਾ ਨਾ, ਤੇ ਸਾਨੂੰ ਉਹ ਜ਼ਰੂਰ ਅਦਾਲਤਾਂ ਵੀ ਦੇਣਗੀਆਂ ਸਾਨੂੰ।
ਪਰ ਜਿੱਦਾਂ ਦੇ ਜਿੱਦਾਂ ਦੇ ਆਰੋਪ ਲੱਗੇ ਨੇ, ਬਹੁਤ ਵੱਡੇ ਆਰੋਪ ਨੇ, ਯੂਆਪਾ ਤੱਕ ਦਾ ਐਕਟ ਲੱਗਾ, ਐਨਐਸਏ ਲੱਗ ਗਈ ਹੈ। ਉਹ ਕਹਿੰਦੇ ਜੀ ਅਸੀਂ ਪ੍ਰੂਫ ਵੀ ਕਰਾਂਗੇ ਕਿ ਉਹਨਾਂ ਨੇ ਇਹ ਕੰਮ ਕੀਤਾ।
ਚਲੋ ਕਰਨਗੇ, ਜੇ ਕੁਛ ਹੋਊਗਾ ਤੇ ਕਰਨਗੇ। ਜਿੱਦਾਂ ਕਹਿੰਦੇ ਕਿ ਵੈਪਨਸ ਨਾ, ਵੈਪਨਸ ਉਹਨਾਂ ਕਦੀ ਸਾਡੇ ਵੱਡੇ ਵਡੇਰਿਆਂ ਤਾਂ ਕਦੀ ਵੈਪਨਸ ਨਹੀਂ ਕਿਸੇ ਕੋਲ ਹੈਗੇ, ਤੇ ਬਾਕੀ ਪ੍ਰੂਫ ਕਰਨਗੇ।
ਪਰ ਉਹ ਕਹਿੰਦੇ ਅਗਰ ਅਗਰ ਬੇਗੁਨਾਹ ਸੀ ਤੇ ਭੱਜਦੇ ਕਿਉਂ ਰਹੇ ਪੁਲਿਸ ਕੋਲੋਂ?
ਪਰ ਗੱਲ ਬੇਗੁਨਾਹ ਦੀ ਇਹ ਹੈ ਕਿ ਕੁਛ ਮੁੜ ਕੇ ਜਿੱਦਾਂ ਨੈਟ ਬੰਦ ਸੀ, ਜੇ ਬੱਚਿਆਂ ਦਾ ਕੁਝ ਨੁਕਸਾਨ ਕਰਦੇ ਤਾਂ ਕੀ ਬਣਨਾ ਸੀ?
ਹਾਂਜੀ।
ਕੀ ਬਣ ਕੀ ਰਿਹਾ ਅੱਗੇ, ਕੀ ਬਣ ਰਿਹਾ? ਥਾਂ ਥਾਂ ਤੇ ਕਤਲ ਹੁੰਦੇ, ਕੁਝ ਬਣਦਾ ਹੈ? ਬਾਅਦ ਚ ਕਹਿ ਦੇਣਾ ਇਹਨਾਂ ਗੋਲੀ ਅੱਗੋਂ ਚਲਾਤੀ, ਅਸੀਂ ਇਹਨਾਂ ਨੂੰ ਤਾਂ ਮਾਰਤਾ। ਜੇ ਕੁਝ ਕਰ ਦਿੰਦੇ।
ਅੱਛਾ, ਉਹਨਾਂ ਵੱਲੋਂ ਮੁਹਿੰਮ ਕੀ ਚਲਾਈ ਜਾਂਦੀ ਸੀ ਪੱਪਲਪ੍ਰੀਤ ਨਾਲ?
ਮੁਹਿੰਮ ਕੀ ਸੀ? ਨਸ਼ਾ ਬੰਦ ਕਰਾਉਣਾ ਤੇ ਆਪਣਾ ਅੰਮ੍ਰਿਤ ਛਕਾਉਣਾ ਸੰਗਤ ਨੂੰ, ਆਪਣਾ ਪ੍ਰਚਾਰ ਕਰਨਾ ਵੀ ਵੱਧ ਤੋਂ ਵੱਧ ਸਿੱਖੀ ਵਾਲੇ ਬਣੋ। ਹਰ ਸਿੱਖ ਦਾ ਫਰਜ਼ ਹੈ ਕਿ ਆਪਣੀ ਸਿੱਖੀ ਨੂੰ ਕਾਇਮ ਰੱਖੀਏ। ਹਾਂਜੀ,
ਤਾਂ ਬਿਲਕੁਲ ਅੱਜ ਫਿਰ ਕੀ ਗੱਲਬਾਤ ਤੋਂ ਤੁਹਾਡੀ ਜੋ ਪੁਲਿਸ ਅਧਿਕਾਰੀਆਂ ਨਾਲ ਕੋਈ ਗੱਲਬਾਤ ਹੋਈ
ਨਹੀਂ ਜੀ, ਬਿਲਕੁਲ ਨਹੀਂ, ਪੁਲਿਸ ਅਧਿਕਾਰੀਆਂ ਨਾਲ ਕੋਈ ਗੱਲ ਨਹੀਂ ਹੋਈ ਸਰ,
ਤੇ ਕਿਸ ਲਈ ਪੇਸ਼ ਕਰਨਾ, ਕੋਈ ਗੱਲਬਾਤ ਕੋਈ ਦੱਸਿਆ ਹੋਵੇ ਤੁਹਾਨੂੰ?
ਕੁਛ ਨਹੀਂ ਦੱਸਿਆ ਜੀ। ਨਹੀਂ ਜੀ, ਬਸ ਇੰਨਾ ਪਤਾ ਸੀ ਕਿ ਅੱਜ ਉਹਨਾਂ ਨੇ ਪੇਸ਼ ਕਰਨਾ ਆ, ਟਾਈਮ ਵੀ ਨਹੀਂ ਪਤਾ, ਇਸ ਕਰਕੇ ਅਸੀਂ ਟਾਈਮ ਨਾਲ ਆ ਗਏ।
ਤੇ ਰਿਮਾਂਡ ਵੀ ਲੈਣਗੇ ਅੱਜ?
ਹਾਂਜੀ, ਰਿਮਾਂਡ ਤਾਂ ਲੈਣਾ ਹੀ ਆ, ਉਹ ਤੇ ਉਹਨਾਂ ਦਾ ਕਾਨੂੰਨ ਹੀ ਆ ਨਾ।
ਅੱਛਾ, ਇੱਕ ਗੱਲ ਹੋਰ ਆ ਮਾਤਾ ਜੀ, ਇੱਕ ਸੁਣਨ ਚ ਆਇਆ ਕਿ ਪੱਪਲਪ੍ਰੀਤ ਜਿਹੜੇ ਸੀਗੇ ਹਮੇਸ਼ਾ ਅਹ, ਜਿਹੜੇ ਅੰਮ੍ਰਿਤਪਾਲ ਨੂੰ ਸਲਾਹ ਦਿੰਦੇ ਸੀ, ਉਹਨਾਂ ਦੀ ਸਲਾਹ ਦੇ ਨਾਲ ਹੀ
ਹਾਂਜੀ,
ਸਭ ਤੋਂ ਵੱਡੇ ਸੋਸ਼ਲ ਮੀਡੀਆ ਵੀ ਚਲਾਉਂਦੇ ਸੀ,
ਸਾਰਾ ਕੁਝ ਅੰਮ੍ਰਿਤਪਾਲ ਕਰਦੇ ਸੀ। ਸੋਸ਼ਲ ਮੀਡੀਆ ਵੀ ਅੰਮ੍ਰਿਤਪਾਲ ਦਾ ਜਿਹੜਾ ਇਹੀ ਹੈਂਡਲ ਕਰਿਆ ਕਰਦੇ ਸੀ।
ਉਹ ਇਹੀ ਕਰਦੇ ਸੀ।
ਇੱਕ ਗੱਲ ਹੈ ਕਿ ਅੰਮ੍ਰਿਤਪਾਲ ਆਪ ਹੀ ਬਹੁਤ ਐਕਟਿਵ ਆ, ਤੁਹਾਨੂੰ ਪਤਾ ਹੀ ਕਿਸੇ ਚੈਨਲ ਵਾਲਾ ਉਹਦੇ ਅਗਾੜੀ ਕੋਈ ਅੜਿਆ ਨਹੀਂ, ਉਦੋਂ ਕਿਹੜਾ ਪੱਪਲ ਨਾਲ ਬੈਠਾ ਹੁੰਦਾ, ਕਿਉਂਕਿ ਉਹਨਾਂ ਦਾ ਆਪਣਾ ਹੀ ਦਿਮਾਗ, ਕੁਦਰਤ ਵੱਲੋਂ ਦਿਮਾਗ ਬਹੁਤ ਆ। ਪੱਪਲ ਨੂੰ ਜ਼ਿਆਦਾ ਸਲਾਹ ਦੇਣ ਦੀ ਲੋੜ ਵੀ ਨਹੀਂ ਪੈਂਦੀ, ਉਹਨਾਂ ਦਾ ਆਪਣਾ ਦਿਮਾਗ ਬਹੁਤ ਸੋਹਣਾ।
ਪਰ ਪੱਪਲ ਨਾਲ ਰਹੇ ਨਾ, ਨਾਲ ਬਿਲਕੁਲ ਰਿਹਾ ਨਾ,
ਹਾਂ, ਨਾਲ ਤੇ ਫਿਰ ਰਹਿੰਦੇ ਹੀ ਆ, ਜਦੋਂ ਗਏ ਇਕੱਠੇ ਆ ਫਿਰ ਨਾਲ ਹਰ ਵੇਲੇ ਨਾਲ ਨੂੰ ਤਾਂ ਬੜੇ ਜਾਣੇ ਨਾਲ ਰਹਿੰਦੇ ਸੀ ਉਹਨਾਂ ਦੇ। ਤੁਸੀਂ ਵੇਂਹਦੇ ਰਹੇ ਕਿੰਨੇ ਕਿੰਨੇ ਵਹੀਰਾਂ 'ਚ ਲੋਕ ਰਹੇ ਆ। ਪੱਪਲਪ੍ਰੀਤ ਐਂਡ ਤੇ ਜ਼ਰੂਰ ਰਿਹਾ ਵੀ ਜਦੋਂ ਉਹਨਾਂ ਨੂੰ ਲੱਗਾ ਵੀ ਸਾਡਾ ਨੁਕਸਾਨ ਕਰ ਦੇਣਾ ਪੁਲਿਸ ਨੇ, ਫਿਰ ਉਹ ਨਿਕਲਦੇ ਨਿਕਲਦੇ ਚਲੇ ਗਏ ਜੀ। ਹਾਂਜੀ,
ਪਰ ਜਿਸ ਤਰ੍ਹਾਂ ਥਾਣੇ ਤੇ ਹਮਲਾ ਕੀਤਾ ਗਿਆ, ਪੁਲਿਸ ਮੁਲਾਜ਼ਮ ਜ਼ਖਮੀ ਹੋਏ, ਇੰਜਰਡ ਹੋਏ, ਗੁਰੂ ਗ੍ਰੰਥ ਸਾਹਿਬ ਦੀ ਪਾਲਕੀ ਨੂੰ ਆੜ ਜਿਹੜਾ ਬਣਾਇਆ ਗਿਆ, ਇਹ ਸਹੀ ਹੈ?
ਬਿਲਕੁਲ ਜ਼ਖਮੀ। ਉਹਦੇ ਬਾਰੇ ਤੁਸੀਂ ਕੀ ਕੀ ਕਹਿਣਾ ਚਾਹੁੰਦੇ ਹੋ? ਉਹ ਕਹਿੰਦੇ ਉਹ ਗਲਤ ਹੈ,
ਉਸ ਦਿਨ ਪੱਪਲ ਇੱਥੇ ਆਇਆ ਹੀ ਨਹੀਂ ਸੀ। ਪੱਪਲ ਸ਼ਾਮ ਦੇ ਟਾਈਮ ਪਹੁੰਚਦਾ ਉਹ ਚੀਜ਼ ਦਾ।
ਨਹੀਂ, ਮੇਰਾ ਸਵਾਲ ਇਹ ਨਹੀਂ ਪੱਪਲਪ੍ਰੀਤ ਸੀ ਜਾਂ ਨਹੀਂ, ਮੈਂ ਕਹਿੰਦਾ ਵੀ ਇਹ ਸਹੀ ਕੀਤਾ ਗਿਆ ਜਾਂ ਗਲਤ ਕੀਤਾ ਸੀਗਾ?
ਹਾਂਜੀ, ਪਰ ਇਹੀ ਕਹਿੰਦੇ ਆ ਵੀ ਗੁਰੂ ਗ੍ਰੰਥ ਸਾਹਿਬ ਲੈ ਕੇ ਕੋਣਾ ਜਾਣਾ ਕੋਈ ਗਲਤ ਕੰਮ ਨਹੀਂਗਾ। ਬਾਕੀ ਜੇ ਗੁਰੂ ਸਾਹਿਬ ਨੂੰ ਲੈ ਕੇ ਗਏ ਸੀ ਨਾ, ਤੇ ਉੱਥੇ ਗਾੜੀ ਲਾਉਣ ਅੱਗੋਂ ਇਹ ਨਾਕੇ ਲਾਉਂਦੇ ਨਾ, ਗਾੜੀ ਜਿਹੜੇ ਬੈਰੀਅਰ ਨਾ ਲਾਉਂਦੇ ਤੇ ਸ਼ਾਇਦ ਇੱਥੋਂ ਤੱਕ ਗੱਲ ਨਾ ਜਾਂਦੀ।
ਪਰ ਜਿਹੜਾ ਥਾਣੇ ਤੇ ਹਮਲਾ ਹੋਇਆ, ਪੁਲਿਸ ਮੁਲਾਜ਼ਮ ਜ਼ਖਮੀ ਹੋਏ,
ਹਮਲਾ ਹਮਲਾ ਤਾਂ ਜੋ ਮਰਜ਼ੀ ਬਣਾਈ ਜਾਓ, ਜਦੋਂ ਅਸੀਂ ਕਿਸੇ ਨੂੰ ਗਲਤ ਪੇਸ਼ ਕਰਨਾ ਨਾ ਤੇ ਅਸੀਂ ਬੜਾ ਕੁਝ ਬਣਾ ਸਕਦੇ ਹਾਂ।
ਪਰ ਮੈਂ ਉਹਨਾਂ ਨੇ ਬਰਾਬਰ ਦਾ ਜ਼ਿੰਮੇਵਾਰ ਤੁਹਾਨੂੰ ਦੱਸਿਆ, ਤੁਹਾਡੇ ਮਤਲਬ ਪੱਪਲ ਨੂੰ ਬਰਾਬਰ ਦਾ ਜ਼ਿੰਮੇਵਾਰ ਮੰਨ ਰਹੇ ਨੇ
ਹਾਂ,
ਬਰਾਬਰ ਦਾ ਜ਼ਿੰਮੇਵਾਰ ਦੱਸਿਆ ਕਿ ਅੰਮ੍ਰਿਤਪਾਲ ਦੇ ਨਾਲ ਹੀ ਜਿਹੜਾ।
ਅੰਮ੍ਰਿਤਪਾਲ ਦੇ ਬਰਾਬਰ ਦਾ।
ਚਲੋ ਕੋਈ ਨਹੀਂ, ਉਹ ਵਾਹਿਗੁਰੂ ਨੂੰ ਪਤਾ। ਤੇ ਨਾ ਕਸੂਰ ਅੰਮ੍ਰਿਤਪਾਲ ਦਾ ਵੀ ਨੀ ਗਾ ਤੇ ਅੰਮ੍ਰਿਤਪਾਲ ਦਾ ਤੇ ਪੱਪਲਪ੍ਰੀਤ ਦਾ ਵੀ ਨਹੀਂ ਤੇ ਅੰਮ੍ਰਿਤਪਾਲ ਦਾ ਵੀ ਨਹੀਂ।
ਕਹਿੰਦਾ ਕਿ ਦੇਸ਼ ਵਿਰੋਧੀ ਐਕਟੀਵਿਟੀਆਂ ਦੇ ਵਿੱਚ ਉਹਨਾਂ ਦਾ ਹੱਥ ਸੀਗਾ ਜੀ।
ਤੁਸੀਂ ਕਿੰਨੀ ਵਾਰ ਮੁਲਾਕਾਤ ਵਾਸਤੇ ਗਏ ਸੀ
ਮੁਲਾਕਾਤ ਹੀ ਪੰਜ ਛੇ ਵਾਰੀ ਗਏ ਆ ਜੀ।
ਤੇ ਉਦੋਂ ਗੱਲ ਹੋਈ ਹੈ ਕਿ ਜਦੋਂ ਫੋਟੋਆਂ ਵਾਇਰਲ ਹੋਈਆਂ ਸੀ ਕਿ ਅੰਮ੍ਰਿਤਪਾਲ ਉਹਨਾਂ ਨਾਲ ਜਦੋਂ ਹੈਲ ਪੀ ਰਿਹਾ ਜਾਂ ਐਨਕਾਂ ਲਾ ਕੇ ਘੁੰਮ ਰਿਹਾ, ਉਹ ਪਤਾ ਲੱਗਿਆ
ਕਿਉਂ ਕਿਵੇਂ?
ਨਹੀਂ, ਉਹ ਉਹਦੇ ਬਾਰੇ ਨਹੀਂ, ਉਹ ਕਹਿੰਦੇ ਵੀ ਉਹਦੇ ਬਾਰੇ ਨਹੀਂ ਕੁਝ ਪਤਾ ਸਾਨੂੰ।
ਕਿ
ਹਾਂਜੀ,
ਤਾਂ ਬਿਲਕੁਲ ਇਹ ਨੇ ਪੱਪਲਪ੍ਰੀਤ ਦੇ ਮਾਤਾ ਜੀ ਜਿਨ੍ਹਾਂ ਦਾ।
ਇਹ ਵੀ ਕਹਿਣਾ ਜੀ ਪ੍ਰਸ਼ਾਸਨ ਦਾ ਵੀ ਕਹਿਣਾ ਕਿ ਦੇਸ਼ ਵਿਰੋਧੀ ਐਕਟੀਵਿਟੀਆਂ ਦੇ ਵਿੱਚ ਹੱਥ ਸੀਗਾ ਜੋ ਪੱਪਲਪ੍ਰੀਤ ਹੋਣਾ ਦਾ ਤੇ ਅੰਮ੍ਰਿਤ।
ਉਹ ਜਦੋਂ ਕਿਸੇ ਨੂੰ ਗਲਤ ਪੇਸ਼ ਕਰਨਾ ਤੇ ਬੜਾ ਕੁਝ ਕਿਹਾ ਜਾ ਸਕਦਾ, ਠੀਕ ਹੈ ਨਾ? ਆਪਾਂ ਕਿਸੇ ਨੂੰ ਗਲਤ ਕਹਿਣਾ ਤੇ ਅਸੀਂ ਕੁਝ ਵੀ ਕਹੀ ਜਾਵਾਂਗੇ। ਬਾਕੀ ਵਾਹਿਗੁਰੂ ਤੇ ਭਰੋਸਾ ਆ, ਉਹ ਸੱਚਾ ਸੁੱਚਾ ਇਨਸਾਨ ਆ ਤੇ ਗੁਰੂ ਉਹਦੇ ਨਾਲ ਸੱਚ ਸੁੱਚ ਦੇ ਨਿਬੇੜੂਗਾ। ਹਾਂਜੀ,
ਪਰ ਹੁਣ ਜੋ ਐਨਐਸਏ ਮੁੱਕਣ ਤੋਂ ਬਾਅਦ ਅੱਜ ਇੱਥੇ ਪੇਸ਼ ਕੀਤਾ ਜਾਏਗਾ, ਤਾਂ ਹੁਣ ਤੁਸੀਂ ਕਿਵੇਂ ਵੇਖਦੇ ਹੋ, ਮਿਲੋਗੇ ਅੱਜ, ਕੋਸ਼ਿਸ਼ ਕਰੋਗੇ?
ਜੇ ਤੇ ਪਤਾ ਨਹੀਂ ਜੇ ਮਿਲਾਉਣਗੇ ਠੀਕ ਆ, ਜੇ ਨਹੀਂ ਤੇ ਉਹ ਤਾਂ ਸਾਨੂੰ ਵੇਖ ਲੂਗਾ ਗੱਡੀ ਵਿੱਚੋਂ ਲੰਘਦਾ, ਜਾਂ ਅਸੀਂ ਉਹਨੂੰ ਵੇਖ ਲਾਂਗੇ ਇੱਦਾਂ।
ਜਦੋਂ ajnala ਕਾਂਡ ਮਾਤੇ ਹੋਇਆ ਸੀ ਕਿ ਤੁਸੀਂ ਇਸ ਵੇਲੇ ਇੱਥੇ ਸੀਗੇ, ਕਿਉਂਕਿ ਕਾਫੀ ਸੰਗਤ ਪਹੁੰਚੀ ਹੋਈ ਸੀ?
ਹਾਂਜੀ।
ਇਹ ਤਸਵੀਰਾਂ ਜਿਹੜੀਆਂ ਲਗਾਤਾਰ ਸਾਂਝੇ ਕੀਤੀਆਂ ਨੇ, ਤਾਂ ਪੱਪਲਪ੍ਰੀਤ ਹੋਣਾ ਦੇ ਜੋ ਮਾਤਾ ਸ਼੍ਰੀ ਨੇ ਉਹ ਵੀ ਅੱਜ ਇੱਥੇ ਪਹੁੰਚੇ ਹੋਏ ਨੇ। ਤਾਂ ਇੱਥੇ ਪਹੁੰਚ ਕੇ ਇੱਕੋ ਉਡੀਕ ਕਰ ਰਹੇ ਨੇ ਤੇ ਕਦੋਂ ਪੱਪਲਪ੍ਰੀਤ ਹੋਣਾ ਨੂੰ ਲੈ ਕੇ ਇਸ ਕੋਰਟ ਦੇ ਵਿੱਚ ਪੇਸ਼ ਕੀਤਾ ਜਾਵੇ, ਕਿਉਂਕਿ ਕੁਝ ਹੀ ਸਮੇਂ ਦੇ ਵਿੱਚ ਪੱਪਲਪ੍ਰੀਤ ਹੋਣਾ ਨੂੰ ਅੱਜ ajnala ਕੋਰਟ ਦੇ ਵਿੱਚ, ਇਸ ਕੋਰਟ ਦੇ ਵਿੱਚ ਪੇਸ਼ ਕੀਤਾ ਜਾਣਾ, ਜਿੱਥੇ ਕਿ ਬਾਕੀ ਸਾਥੀ ਵੀ ਪੇਸ਼ ਕੀਤੇ ਗਏ ਸੀਗੇ। ਤਾਂ ਉਸ ਤੋਂ ਬਾਅਦ ਜੇ ਕਹਿ ਲਈਏ ਤਾਂ ਜੋ ਅੰਮ੍ਰਿਤਪਾਲ ਸਿੰਘ ਨੇ ਉਹਨਾਂ ਦੀ ਜਿਹੜੀ ਕਹਿ ਸਕਦੇ ਹਾਂ ਕਿ ਐਨਐਸਏ ਦੀ ਜਿਹੜੀ ਜਿਹੜੀ ਤਰੀਕ ਰਹਿ ਗਈ ਆ ਤੇਈ ਜਾਂ ਚੌਵੀ ਤਰੀਕ ਦੇ ਕਰੀਬ, ਉਹਨਾਂ ਨੂੰ ਵੀ ਉੱਥੋਂ ਐਨਐਸਏ ਖਤਮ ਹੋਏਗੀ ਤਾਂ ਬਾਅਦ ਚੋਂ ਅਜਨਾਲੇ ਲੈ ਕੇ ਆਇਆ ਜਾਏਗਾ, ਇਸ ਕੋਰਟ 'ਚ ਪੇਸ਼ ਕੀਤਾ ਜਾਏਗਾ। ਤਾਂ ਇਹ ਤਸਵੀਰਾਂ ਜਿਹੜੀਆਂ ਸਾਂਝੀਆਂ ਕੀਤੀਆਂ ਨੇ, ਇਸੇ ਤਰ੍ਹਾਂ ਦੇ ਨਾਲ ਬਣੇ ਰਹੋ ਜਗਬਾਣੀ ਟੀਵੀ ਦੇ ਨਾਲ, ਤੁਹਾਡੇ ਨਾਲ ਕੱਲੀ ਕੱਲੀ ਅਪਡੇਟ ਜੋ ਸਾਂਝੀ ਕਰਦੇ ਰਹਾਂਗੇ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੋਨੀ, ਜਗਬਾਣੀ ਟੀਵੀ, ਸ਼੍ਰੀ amritsar ਸਾਹਿਬ।